ਮੋਗੇ ਵਾਲਿਆਂ ਵਾਸਤੇ ਨਾ ਖੁਸ਼ਖਬਰੀ ਹੈ। ਇਸ ਟਾਈਮ ਮੈਂ ਪ੍ਰਾਈਮ ਫਾਰਮ ਦੇ ਵਿੱਚ ਖੜਾ, ਤੁਸੀਂ ਪ੍ਰਾਈਮ ਫਾਰਮ ਦੀ ਬਿਲਡਿੰਗ ਪਿੱਛੇ ਦੇਖ ਰਹੇ ਹੋ। ਪ੍ਰਾਈਮ ਫਾਰਮ ਦੇ ਵਿੱਚ ਨਾ ਇੱਕ ਬਾਈ ਇਨ ਬਲਕ ਕੰਪਨੀ ਵੱਲੋਂ ਬਹੁਤ ਤਗੜੇ ਲੈਵਲ ਦੀ ਕੱਪੜਿਆਂ ਦੀ ਸੇਲ ਲੱਗੀ ਹੋਈ ਹੈ। ਇੱਕ ਐਗਜ਼ੀਬਿਸ਼ਨ ਲਾਇਆ, ਇਹ ਐਗਜ਼ੀਬਿਸ਼ਨ ਇਹਨਾਂ ਨੇ ਦੂਸਰੀ ਵਾਰ ਲਾਇਆ, ਪਿਛਲੀ ਵਾਰ ਵੀ ਲਾਇਆ ਸੀਗਾ। ਇਸ ਐਗਜ਼ੀਬਿਸ਼ਨ ਦੇ ਵਿੱਚ ਅਪ ਟੂ ਨੱਬੇ ਪਰਸੈਂਟ ਡਿਸਕਾਊਂਟ ਦੇ ਰਹੇ ਬ੍ਰਾਂਡਡ ਕੱਪੜਿਆਂ ਤੇ। ਹੁਣ ਮੈਂ ਤੁਹਾਨੂੰ ਅੰਦਰ ਲੈ ਕੇ ਚੱਲਦਾ। ਪਹਿਲਾਂ ਤਾਂ ਲੋਕੇਸ਼ਨ ਸੁਣੋ ਇਸ, ਮੰਨ ਕੇ ਚੱਲੋ ਇਹ ਪੈਲਸ ਦੀ ਕੀ ਆ ਲੋਕੇਸ਼ਨ ਹੈਗੀ ਆ, ਬੁੱਗੀਪੁਰਾ ਚੌਂਕ, ਚੋਖਾ ਇੰਪਾਇਰ ਦੇ ਬਿਲਕੁਲ ਨਜ਼ਦੀਕ ਇਹ ਪ੍ਰਾਈਮ ਫਾਰਮ ਪੈ ਜਾਂਦਾ। ਤੇ ਇਧਰਲੇ ਪਾਸੇ ਜਿਹੜਾ ਐਗਜ਼ੀਬਿਸ਼ਨ ਲੱਗਿਆ ਉਹਦਾ ਮੈਂ ਤੁਹਾਨੂੰ ਦਿਖਾਉਣਾ, ਤੇ ਅੰਦਰ ਜਾ ਕੇ ਮੈਂ ਤੁਹਾਨੂੰ ਕੱਪੜਿਆਂ ਦਾ ਸਿਸਟਮ ਵੀ ਦਿਖਾਊਂਗਾ। ਇਧਰਲੇ ਪਾਸੇ ਨਿਗਾਹ ਮਰਾਈ, ਆਹ ਕੰਪਨੀ ਵੱਲੋਂ ਇਹ ਐਗਜ਼ੀਬਿਸ਼ਨ ਲੱਗਿਆ ਹੋਇਆ ਤੇ ਅੰਦਰ ਬਹੁਤ ਤਗੜੇ ਲੈਵਲ ਦੀ ਸੇਲ ਲੱਗੀ ਹੋਈ ਆ, ਜਿੱਥੇ ਤੁਹਾਨੂੰ ਬ੍ਰਾਂਡਡ ਕੱਪੜੇ ਬਹੁਤ ਜ਼ਿਆਦਾ ਜਾਇਜ਼ ਰੇਟ ਤੇ ਮਿਲ ਜਾਣਗੇ, ਅਪ ਟੂ ਨੱਬੇ ਪਰਸੈਂਟ ਡਿਸਕਾਊਂਟ ਤੇ ਮਿਲ ਜਾਣਗੇ। ਮੈਂ ਤੁਹਾਨੂੰ ਅੰਦਰ ਲੈ ਕੇ ਚੱਲਦਾ ਤੇ ਕੱਪੜਿਆਂ ਤੇ ਨਿਗਾਹ ਮਰਾਉਣਾ, ਆ ਜਾਓ। ਲਓ ਵੀ ਮਿੱਤਰੋ, ਹੁਣ ਮੈਂ ਅੰਦਰ ਐਂਟਰ ਹੋ ਚੁੱਕਿਆ ਤੇ ਇੱਥੇ ਤੁਹਾਨੂੰ ਸਾਰਾ ਜਹਾਨ ਦਾ ਕੱਪੜਾ ਮਿਲ ਜੂਗਾ ਜਿਹੜਾ ਤੁਹਾਨੂੰ ਚਾਹੀਦਾ ਲੇਡੀਜ਼ ਤੇ ਜੈਂਟਸ ਦਾ ਨਾ। ਇਧਰਲੇ ਪਾਸੇ ਜਿੰਨੀਆਂ ਸਟਾਲਾਂ ਤੁਸੀਂ ਦੇਖ ਰਹੇ ਹੋ ਉਹ ਸਿਰੇ ਤੱਕ ਇਹ ਸਾਰੀਆਂ ਲੇਡੀਜ਼ ਦੀਆਂ ਨੇ, ਤੇ ਇਧਰਲੇ ਪਾਸੇ ਜਿਹੜੀਆਂ ਜੈਂਟਸ ਦੀਆਂ ਉਹ ਮੈਂ ਤੁਹਾਨੂੰ ਦਿਖਾਊਂਗਾ। ਤੇ ਆਹ ਸਾਰਾ ਤਿੰਨ ਤਿੰਨ ਸੌ ਰੁਪਏ ਵਾਲਾ, ਢਾਈ ਸੌ ਵਾਲਾ, ਚਾਰ ਸੌ ਵਾਲਾ, ਇਹ ਸਾਰਾ ਲੇਡੀਜ਼ ਦਾ ਕੱਪੜਾ। ਤੁਸੀਂ ਦੋ ਦਿਨ ਹੋਰ ਇੱਥੇ ਆ ਸਕਦੇ ਹੋ। ਜੇ ਅੱਜ ਮੰਨ ਕੇ ਚਲੋ ਛੱਬੀ ਤਰੀਕ ਆ, ਅੱਜ ਮੈਂ ਇਹ ਵੀਡੀਓ ਅਪਲੋਡ ਕੀਤੀ, ਤਾਂ ਦੋ ਦਿਨ ਤੁਸੀਂ ਹਜੇ ਹੋਰ ਆ ਸਕਦੇ ਹੋ। ਸਤਾਈ ਤੇ ਅਠਾਈ ਤਰੀਕ ਤੱਕ ਇਹ ਸੇਲ ਚੱਲਣੀ ਆ ਹਜੇ, ਹਨਾ, ਤਿੰਨ ਦਿਨ ਚੱਲਣੀ ਆ। ਅੱਜ ਛੱਬੀ ਆ, ਅੱਜ ਪਹਿਲਾ ਦਿਨ ਕਰ ਕਰਕੇ ਆ, ਤੇ ਕੱਲ੍ਹ ਨੂੰ ਤੇ ਪਰਸੋਂ ਨੂੰ ਇਹ ਸੇਲ ਚੱਲਣੀ ਆ ਨਾ। ਇਧਰਲੇ ਪਾਸੇ ਦੇਖੋ ਤੁਸੀਂ, ਆਹ ਦੋ ਦੋ ਸੌ ਰੁਪਏ ਵਾਲੇ ਇਹ ਸਾਰੀਆਂ ਜੈਂਟਸ ਵਾਲੀਆਂ ਟੀ-ਸ਼ਰਟਾਂ ਆ ਗਈਆਂ। ਦੇਖ ਲਓ ਤੁਸੀਂ, ਹਰੇਕ ਤਰ੍ਹਾਂ ਦੀ ਤੁਹਾਨੂੰ ਇੱਥੇ ਟੀ-ਸ਼ਰਟ ਮਿਲ ਜੂਗੀ, ਜਿਹੜੀਆਂ ਹੁਣ ਟ੍ਰੈਂਡਿੰਗ ਦੇ ਵਿੱਚ ਚੱਲ ਰਹੀਆਂ, ਸਾਰੀਆਂ ਤੁਹਾਨੂੰ ਦੋ ਦੋ ਸੌ ਰੁਪਏ ਦੇ ਰੇਟ 'ਚ ਮਿਲ ਜਾਣਗੀਆਂ। ਕੱਲੀ ਕੱਲੀ ਦਿਖਾਉਣ ਲੱਗ ਗਿਆ, ਵੀਡੀਓ ਬਹੁਤ ਜ਼ਿਆਦਾ ਲੰਬੀ ਹੋ ਜਾਣੀ ਆ ਬਾਈ। ਆਹ ਤੁਸੀਂ ਦੇਖੋ ਹਰੇਕ ਤਰ੍ਹਾਂ ਦੇ, ਹਨਾ। ਆਹ ਦੇਖੋ, ਇਹ ਸਾਰਾ ਦੋ ਦੋ ਸੌ ਰੁਪਏ ਸੇਲ ਆ। ਆਹ ਜਿਹੜਾ ਅੱਠ ਸੌ ਵਾਲਾ, ਇਹ ਲੇਡੀਜ਼ ਵਾਲੀ ਸਟਾਲ ਆ। ਇਹਦਾ ਕੀ ਸਿਸਟਮ ਆ ਵੀਰੇ? ਚਾਰ ਸੌ ਰੁਪਏ ਸੇਲ ਆਹ, ਚਾਰ ਚਾਰ ਸੌ ਰੁਪਏ ਵਾਲੀਆਂ। ਦੇਖੋ ਯਾਰ, ਚਾਰ ਚਾਰ ਸੌ ਰੁਪਏ ਦੇ ਵਿੱਚ ਤੁਹਾਨੂੰ ਹੁੱਡੀਆਂ ਕਿੰਨੀਆਂ ਸੋਹਣੀਆਂ ਮਿਲ ਰਹੀਆਂ। ਘੈਂਟ ਆ ਨਾ ਗੱਲਬਾਤ। ਆਹ ਦੇਖੋ, ਇਹ ਚਾਰ ਚਾਰ ਸੌ ਰੁਪਏ ਨੂੰ ਆ। ਆਹ ਮੈਂ ਤੁਹਾਨੂੰ ਇੱਧਰਲੇ ਪਾਸੇ ਜੀਨਾਂ ਪਈਆਂ ਇਹ ਵੀ ਦਿਖਾ ਰਿਹਾ। ਆਹ ਮਿੱਤਰੋ, ਜਿੰਨੀਆਂ ਵੀ ਇੱਥੇ ਜੀਨਾਂ ਵਗੈਰਾ ਪਈਆਂ, ਇਹ ਛੇ ਛੇ ਸੌ ਰੁਪਏ ਨੂੰ ਮਿਲ ਜਾਣੀਆਂ। ਫਿਰ ਇੱਧਰਲੇ ਪਾਸੇ ਦੇਖ ਲਓ, ਇਹ ਸਾਰੀਆਂ ਸਟਾਲਾਂ ਲੱਗੀਆਂ ਹੋਈਆਂ। ਆਹ ਛੇ ਛੇ ਸੌ ਰੁਪਏ ਵਾਲੀਆਂ ਲੋਰਾਂ ਮਿੱਤਰੋ। ਆਹ ਦੇਖੋ ਬਾਈ, ਇੱਧਰਲੇ ਪਾਸੇ ਨਿਗਾਹ ਮਾਰਿਓ, ਮੈਂ ਤੁਹਾਨੂੰ ਕੱਲਾ ਕੱਲਾ ਕੱਪੜਾ ਦਿਖਾਊਂਗਾ। ਮੈਨੂੰ ਆਇਆ ਵੀ ਵੀਡੀਓ ਦੇ ਵਿੱਚ ਕਵਰ ਹੋ ਜਾਣ ਸਾਰੇ। ਆਹ ਸੱਤ ਸੱਤ ਸੌ ਰੁਪਏ ਵਾਲੇ ਆ। ਜਿੰਨੀਆਂ ਵੀ ਆ ਜੈਕਟਾਂ ਜੂਕਟਾਂ ਪਈਆਂ ਸਾਰੀਆਂ, ਇਹ ਫਲਫੀ ਜੈਕਟਾਂ ਸੱਤ ਸੱਤ ਸੌ ਰੁਪਏ ਦੀ ਸੇਲ ਲੱਗੀ ਹੋਈ ਆ। ਤੁਹਾਨੂੰ ਦੱਸੋ ਵੀ ਸੱਤ ਸੱਤ ਸੌ ਰੁਪਏ ਦੇ ਵਿੱਚ ਤੁਹਾਨੂੰ ਇਹ ਕਿਤੋਂ ਮਿਲਣੀਆਂ ਨਹੀਂ ਹੈਗੀਆਂ ਜਿਹੜੀਆਂ ਇੱਥੇ ਮਿਲ ਜਾਣੀਆਂ। ਫਿਰ ਇੱਧਰਲੇ ਪਾਸੇ ਲੋਰਾਂ ਲੂਰਾਂ ਆ ਗਈਆਂ। ਫਿਰ ਇੱਕ ਇੱਧਰਲੇ ਪਾਸੇ ਦੇਖੋ, ਸਾਢੇ ਚਾਰ ਸੌ ਰੁਪਏ ਦੇ ਵਿੱਚ ਲੋਰਾਂ। ਇਹ ਜਿਹੜੀ ਕੁਆਲਿਟੀ ਤੁਹਾਨੂੰ ਸਾਢੇ ਚਾਰ ਸੌ ਰੁਪਏ ਦੇ ਵਿੱਚ ਮਿਲ ਰਹੀ ਹੈ, ਇਹ ਆਮ ਮਾਰਕੀਟ ਦੇ ਵਿੱਚੋਂ ਹਜ਼ਾਰ, ਬਾਰਾਂ ਸੌ, ਤੇਰਾਂ ਸੌ ਰੁਪਏ ਦੇ ਵਿੱਚ ਇਹ ਕੁਆਲਿਟੀ ਤੁਹਾਨੂੰ ਮਿਲਣੀ ਆ, ਕਿਉਂਕਿ ਬਹੁਤ ਮੋਟੀ ਲੋਰ ਆ। ਸਿਆਲਾਂ ਦਾ ਤੁਸੀਂ ਫਾਇਦਾ ਚੱਕ ਸਕਦੇ ਹੋ ਇਸ ਸੇਲ ਦੇ ਵਿੱਚ ਆ ਕੇ, ਵੀ ਇੰਨੀ ਤਕੜੀ ਸੇਲ ਹੈ ਜਿਹੜੀ ਮੋਗੇ ਲੱਗੀ ਹੋਈ ਆ। ਫਿਰ ਇੱਧਰਲੇ ਪਾਸੇ ਦੇਖ ਸਕਦੇ ਹੋ, ਇਹ ਤਾਂ ਸਾਰਾ ਲੇਡੀਜ਼ ਵਾਲੇ ਕਾਊਂਟਰ ਆ, ਜਿੰਨੇ ਕਾਊਂਟਰ ਆ। ਆਹ ਤੁਸੀਂ ਦੇਖ ਸਕਦੇ ਹੋ ਮਿੱਤਰੋ, ਆਹ ਆਮ ਮੈਂ ਕਹਿੰਦਾ ਮਾਰਕੀਟ ਦੇ ਵਿੱਚੋਂ ਆਹ ਜਿਹੜੀਆਂ ਸ਼ਰਟਾਂ ਇਹ ਲੱਭਦੀਆਂ ਨਹੀਂ ਹੈਗੀਆਂ।
ਇਹ ਬਹੁਤ ਤਗੜੇ ਤਗੜੇ ਮੰਨ ਕੇ ਚੱਲੋ ਸ਼ੋਅਰੂਮਾਂ ਨੇ ਲਾਈਆਂ ਹੁੰਦੀਆਂ ਮੂਹਰੇ, ਜਿਵੇਂ ਸ਼ੋਅ ਵਾਸਤੇ ਲਾਈਆਂ ਹੁੰਦੀਆਂ। ਤੇ ਇੱਥੇ ਆਹ ਦੇਖ ਸਕਦੇ ਹੋ ਚਾਰ ਚਾਰ ਸੌ ਰੁਪਏ ਵਾਲੀਆਂ ਸੇਲ ਦੇ ਵਿੱਚ ਪਈਆਂ। ਆਹ ਦੇਖੋ, ਤੁਸੀਂ ਆਹ ਦੇਖਦੇ ਹੋਵੋਗੇ ਪਾਈਆਂ ਹਨਾ। ਆਹ ਦੇਖੋ, ਇਹ ਵੀ ਚਾਰ ਚਾਰ ਸੌ ਰੁਪਏ ਵਾਲੀਆਂ। ਫਿਰ ਇੱਧਰ ਆ ਛੇ ਛੇ ਸੌ ਰੁਪਏ ਵਾਲੀਆਂ ਲੋਅਰਾਂ ਆ ਗਈਆਂ, ਕੁਆਲਿਟੀ ਵਾਈਜ਼ ਆ ਨਾ। ਆ ਇੱਧਰਲੇ ਪਾਸੇ ਵੈਂਟ ਸ਼ੀਟਰ ਪਏ ਆ ਬਾਈ, ਇਹ ਵੀ ਤੁਹਾਨੂੰ ਇੱਥੇ ਛੇ ਛੇ ਸੌ ਰੁਪਏ ਦੇ ਹਿਸਾਬ ਨਾਲ ਮਿਲ ਜਾਣਾ। ਜਿੰਨੇ ਮਰਜ਼ੀ ਚੱਕੋ ਯਾਰ, ਹਰੇਕ ਤਰ੍ਹਾਂ ਦਾ ਕਲਰ ਚੱਕੋ ਹਨਾ, ਹਵਾ ਹੁਵਾ ਕੁਛ ਨਹੀਂ ਕ੍ਰੋਸ ਹੁੰਦਾ ਇਹਦੇ ਵਿੱਚ। ਬਹੁਤ ਤਗੜੀ ਕੁਆਲਿਟੀ ਦੀਆਂ ਚੀਜ਼ਾਂ ਮਿੱਤਰੋ। ਇਹ special sale Prime Farm Resorts ਦੇ ਵਿੱਚ ਲੱਗੀ ਹੋਈ ਆ। ਇਹਨਾਂ ਦੀ ਦੂਸਰੀ ਸੇਲ ਆ ਇਸ ਵਾਰ ਹਨਾ, ਇਸ ਪੈਲਸ ਦੇ ਵਿੱਚ। ਇਹਦੇ ਵਿੱਚ ਵੀ ਕੁਆਲਿਟੀਆਂ ਕਈ ਤਰ੍ਹਾਂ ਦੀਆਂ ਮਿਲ ਜਾਣਗੀਆਂ, ਤੁਸੀਂ ਦੇਖੋ ਇੱਧਰਲੇ ਪਾਸੇ। ਫਿਰ ਇੱਧਰਲੇ ਪਾਸੇ ਹੁੱਡੀਆਂ ਆ ਗਈਆਂ ਬਾਈ, ਇਹ ਸੱਤ ਸੱਤ ਸੌ ਰੁਪਏ ਵਾਲੀਆਂ ਹੈਗੀਆਂ, ਲਾਈ ਜਾਂਦੇ ਆ। ਫਿਰ ਆਹ ਚਾਰ ਚਾਰ ਸੌ ਰੁਪਏ ਵਾਲੀਆਂ ਕੋਟੀਆਂ ਆ ਗਈਆਂ। ਇਹ ਤੁਸੀਂ ਦੇਖ ਲਓ ਵੀ ਕੱਪੜਾ ਲੀੜਾ ਤੁਹਾਨੂੰ ਹਰੇਕ ਤਰ੍ਹਾਂ ਦਾ ਮਿਲ ਜਾਣਾ ਇੱਥੇ। ਆਹ ਤੁਸੀਂ ਦੇਖ ਸਕਦੇ ਹੋ ਬਾਈ, ਇਹ ਜਿੰਨੀਆਂ ਆਹ ਲੇਡੀਜ਼ ਵਾਲਾ ਕਾਊਂਟਰ ਆ ਸਾਰਾ। ਤੇ ਹੁਣ ਮੈਂ ਤੁਹਾਨੂੰ ਇੱਧਰ ਟਰੈਕ ਟਰੂਕ ਸੂਟ ਵੀ ਪਿਆ, ਸਾਰਾ ਕੁਝ ਦਿਖਾਉਣਾ ਅੱਗੇ ਜਾ ਕੇ। ਆਹ ਦੇਖੋ, ਕੋਈ ਪੰਜ ਸੌ, ਕੋਈ ਤਿੰਨ ਸੌ, ਕੋਈ ਚਾਰ ਸੌ। ਇਹ ਸਾਰਾ ਜਿੰਨਾ ਕਾਊਂਟਰ ਤੁਸੀਂ ਦੇਖ ਰਹੇ ਹੋ, ਇਹ ਲੇਡੀਜ਼ ਕਾਊਂਟਰ ਆ ਬਾਈ। ਇਹ ਸਾਰਾ ਲੇਡੀਜ਼ ਵਾਲਾ ਸਿਸਟਮ ਆ ਗਿਆ। ਇੱਧਰਲੇ ਪਾਸੇ ਕੁਝ ਜੈਂਟਸ ਵਾਲਾ ਪਿਆ, ਆਹ ਦੇਖ ਲਓ ਬਾਈ। ਇੱਧਰਲੇ ਪਾਸੇ ਇਹ ਪੰਜ ਪੰਜ ਸੌ ਵਾਲੀਆਂ, ਤੇ ਇਹ ਵੀ ਤੁਹਾਨੂੰ ਇੱਥੇ ਪੰਜ ਪੰਜ ਸੌ ਨੂੰ ਸਵੈਟ ਸ਼ਰਟਾਂ ਮਿਲ ਜਾਣਗੀਆਂ। ਜਿੰਨੀਆਂ ਮਰਜ਼ੀ ਸਵੈਟ ਸ਼ਰਟਾਂ ਤੁਸੀਂ ਇੱਥੋਂ ਲੈ ਸਕਦੇ ਹੋ ਪੰਜ ਪੰਜ ਸੌ ਰੁਪਏ ਦੇ ਹਿਸਾਬ ਨਾਲ। ਫਿਰ ਇੱਧਰਲੇ ਪਾਸੇ ਤੁਰੇ ਚੱਲੋਗੇ, ਹਰੇਕ ਚੀਜ਼ ਮਿਲ ਜੂਗੀ। ਫਿਰ ਆ ਸਾਢੇ ਤਿੰਨ ਸੌ, ਅੱਠ ਸੌ ਰੁਪਈਆ। ਤੁਸੀਂ ਦੇਖੋ ਯਾਰ, ਟਰੈਕ ਸੂਟ ਆ ਗਿਆ। ਆਹ ਟਰੈਕ ਸੂਟ ਪਏ ਆ ਬਾਈ ਅੱਠ ਸੌ ਰੁਪਏ ਵਾਲਾ। ਇਹ ਜਵਾਕਾਂ ਵਾਲੇ ਟਰੈਕ ਸੂਟ ਆ, ਕਿਡਸ ਵਾਲੇ। ਇੱਧਰਲੇ ਪਾਸੇ ਸਪੈਸ਼ਲੀ ਇਹਨਾਂ ਨੇ ਕਿਡਸ ਲਿਖਿਆ ਹੋਇਆ। ਇਹ ਜਿੰਨੇ ਮਰਜ਼ੀ ਤੁਸੀਂ ਲੈ ਸਕਦੇ ਹੋ। ਇੱਧਰਲੇ ਪਾਸੇ ਜੇ ਬਲੇਜ਼ਰ ਵਗੈਰਾ ਚਾਹੀਦੇ ਆ, ਉਹ ਵੀ ਤੁਹਾਨੂੰ ਮਿਲ ਜਾਣਗੇ। ਤੇ ਹਰੇਕ ਤਰ੍ਹਾਂ ਦਾ ਕੱਪੜਾ ਲੀੜਾ ਤੁਹਾਨੂੰ ਇੱਥੋਂ ਮਿਲ ਜਾਣਾ। ਆਉਣਾ ਤੁਸੀਂ ਕਿੱਥੇ ਆ? ਮੈਂ ਲੋਕੇਸ਼ਨ ਇਹਦੇ ਵਿੱਚ ਬੋਲੀ ਆ, ਮੋਗੇ ਦੇ ਪ੍ਰਾਈਮ ਫਾਰਮ ਰਿਜ਼ੋਰਟਸ ਦੇ ਵਿੱਚ ਆ, ਬੁੱਘੀਪੁਰਾ ਚੌਂਕ ਦੇ ਕੋਲੇ, ਚੋਖਾ ਇੰਪਾਇਰ ਦੇ ਬਿਲਕੁਲ ਨਾਲ ਹੀ ਰਿਜ਼ੋਰਟਸ ਪੈ ਜਾਂਦਾ। ਤੇ ਜਿੰਨਾ ਮਰਜ਼ੀ ਤੁਸੀਂ ਕੱਪੜਾ ਇੱਥੋਂ ਲਿਜਾ ਸਕਦੇ ਹੋ ਬਹੁਤ ਜਾਇਜ਼ ਰੇਟ ਦੇ ਵਿੱਚ। ਨੱਬੇ ਤੋਂ ਪਲੱਸ ਡਿਸਕਾਊਂਟ ਮਿਲੂਗਾ, ਨੱਬੇ ਪਰਸੈਂਟ ਤੋਂ ਪਲੱਸ ਡਿਸਕਾਊਂਟ ਤੇ ਤੁਹਾਨੂੰ ਇਹ ਕੱਪੜੇ ਮਿਲਣਗੇ। ਸੋ ਵੀਡੀਓ ਨੂੰ ਸ਼ੇਅਰ ਕਰ ਸਕਦੇ ਹੋ, ਲੋਕੇਸ਼ਨ ਮੈਂ ਵਿੱਚ ਮੈਂਸ਼ਨ ਕਰ ਦੂੰਗਾ। ਧੰਨਵਾਦ।